ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਨ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਜੌੜ ਸਿੰਘ ਵਾਲਾ ਵੀਰ ਹਰਵੇਲ ਦੇ ਫਾਰਮ ਤੇ ਆਏ ਆ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ ਪਸ਼ੂ ਵਪਾਰ ਦਾ ਕਿੱਤਾ, ਰੂਟੀਨ ਦੇ ਵਿੱਚ ਹੀ ਐਨੀਮਲ ਜਿਹੜੇ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ। ਸੋ ਜਿਹੜੇ ਸੱਜਣ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ, ਪਸ਼ੂ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ। ਸੋ ਨਾਲ ਲੱਗਦੇ ਪਿੰਡ ਸੰਗਵਾ, ਸੈਦੋਂ, ਚੀਮਾ, ਬਰਵਾਲਾ ਤੇ ਵੱਡੇ ਸਭਰਾ ਪਿੰਡ ਬਿਲਕੁਲ ਨਜ਼ਦੀਕ ਆ ਪਿੰਡ ਜੌੜ ਸਿੰਘ ਵਾਲੇ ਦੇ। ਅੱਜ ਕਿਸਾਨ ਵੀਰੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਮੱਝਾਂ ਝੋਟੀਆਂ ਦਿਖਾਉਣੀਆਂ ਨੇ। ਇੱਕ ਝੋਟੀ ਪਹਿਲਾ ਸੂਆ ਪਲੂਣ, ਬਿਲਕੁਲ ਤਾਜ਼ੀ ਸੱਜਰ ਸੂਈ, ਤੇ ਦੋ ਮੱਝਾਂ ਗੱਬਣ। ਸੋ ਉਹਨਾਂ ਭਰਾਵਾਂ ਦੇ ਲਈ ਇੱਕ ਖਾਸ ਸਪੈਸ਼ਲ ਮੱਝ ਦਿਖਾਵਾਂਗੇ ਜਿਹੜੇ ਤਕਰੀਬਨ ਕੋਈ ਸੋਲਾਂ ਸਤਾਰਾਂ ਸਿਰੀ ਮੱਝ ਲੱਭ ਰਹੇ ਹੁੰਦੇ ਆ, ਠੀਕ ਆ ਜੀ। ਤਕਰੀਬਨ ਕੋਈ ਸਤਾਰਾਂ ਕਿਲੋ ਜਾਂ ਸਤਾਰਾਂ ਤੋਂ ਪਲੱਸ ਚੱਲਣ ਵਾਲੀ ਇੱਕ ਮੱਝ ਤੁਹਾਨੂੰ ਦਿਖਾ ਦਿਆਂਗੇ। ਫੁੱਲ ਹੈਵੀ ਬਾਡੀ weight, ਇੱਕ ਰੰਗ ਬਿਲਕੁਲ ਜੈਡ ਬਲੈਕ। ਬਾਕੀ ਦੋ ਜਿਹੜੀਆਂ ਮੱਝਾਂ ਝੋਟੀਆਂ ਹੋਣਗੀਆਂ ਬਿਲਕੁਲ ਨਾਰਮਲ ਜਾਇਜ਼ ਰੇਟ ਭਾਅ ਪੜਤੇ ਦੇ ਵਿੱਚ ਹੋਣਗੇ ਪਸ਼ੂ, ਠੀਕ ਆ ਜੀ, ਕਿਉਂਕਿ ਦੁਕਾਨਦਾਰ ਹੀ ਆ, ਕਿਸੇ ਭਰਾ ਨੇ ਥੋੜੇ ਪੈਸੇ ਲਾਉਣੇ ਆ, ਕਿਸੇ ਨੇ ਤਕਰੀਬਨ ਕੋਈ ਪੰਦਰਾਂ ਅਠਾਰਾਂ ਸਤਾਰਾਂ ਕਿਲੋ ਵਾਲਾ ਪਸ਼ੂ ਲੱਭਣਾ, ਤੇ ਉਸ ਅਕੋਰਡਿੰਗ ਤੁਹਾਨੂੰ ਮਾਲ ਹਰੇਕ ਤਰ੍ਹਾਂ ਦਾ ਮਿਲ ਜਾਂਦਾ ਇਸ ਕਿੱਲੇ ਤੋਂ। ਸੋ ਅੱਜ ਤਰੀਕ ਕਿਸਾਨ ਵੀਰੋ ਤੁਸੀਂ ਨੋਟ ਕਰ ਲਓ ਇੱਕੀ ਜੂਨ ਤੇ ਸਮਾਂ ਕੋਈ ਦੁਪਹਿਰ ਦੇ ਇੱਕ ਵਜੇ ਦਾ। ਬਾਕੀ ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਆ ਰਿਹਾ, ਠੀਕ ਹੈ ਜੀ, ਇੱਥੇ ਆਪਣੀ ਤੁਸੀਂ ਦੋ ਟਾਈਮ ਚੋਕੇ, ਤਿੰਨ ਟਾਈਮ ਚੋਕੇ, ਜਿਹੜੀ ਮੱਝ ਗੱਭਣ ਟਿੱਪ ਕੇ ਚੌਂ ਥਣਾਂ ਦੀ ਤਸੱਲੀ ਕਰਕੇ ਲੈ ਜਿਆ ਜੀ, ਠੀਕ ਹੈ ਜੀ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ YouTube, Facebook, Instagram ਤੇ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰੇ?
ਬੜੇ ਵਧੀਆ ਹਰਵੇਲ, ਠੀਕ ਠਾਕ ਆ?
ਕਿਰਪਾ ਵਾਹਿਗੁਰੂ ਦੀ ਮਿਹਰ ਹੈ ਜੀ।
ਤੇ ਥੋੜੀ ਜਿਹੀ ਢਿੱਲ ਮੱਠ ਹੋ ਗਈ ਆ ਤਾਂ ਫੀਵਰ ਹੋ ਗਿਆ ਵੀ।
ਆਹ ਥੋੜਾ ਬੁਖਾਰ ਚੱਲ ਰਿਹਾ ਦੋ ਚਾਰ ਦਿਨ ਤੋਂ, ਤਾਂ ਮੈਂ ਕਿਹਾ ਚਲੋ ਫਿਰ ਵੀ
ਅੱਛਾ ਅੱਛਾ, ਮੈਂ ਤਾਂ ਹੀ ਆਖਣ ਡਿਆ ਵੀ ਥੋੜੀਆਂ ਅੱਖਾਂ 'ਚ ਲਾਲੀ ਜੀ ਜ਼ਿਆਦੀ ਆ ਗਈ ਆ।
ਲਾਲੀ ਆ ਗਈ। ਤੇ ਹੋਰ ਠੀਕ ਠਾਕ?
ਬਸ ਵਧੀਆ ਸੈੱਟ ਹੈ ਕੰਮ, ਚਲੋ ਸ਼ੁਕਰ ਮਾਲਕ ਦਾ ਵੀਰ।
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ।
ਅੱਛਾ ਹਰਵੇਲ ਵੀਰੇ, ਅੱਜ ਆਪਣੇ ਕੋਲ ਤਿੰਨ ਮੱਝਾਂ ਝੋਟੀਆਂ, ਤਕਰੀਬਨ ਇੱਕ ਝੋਟੀ ਆਪਣੇ ਕੋਲ ਪਲੂਣ ਮੈਨੂੰ ਲੱਗਦਾ ਪਹਿਲਾ ਸੂਆ ਸੂਈ ਆ।
ਰਾਜ ਸਾਹਿਬ ਚਲੋ ਆਪਣੀ ਆਪਣੀ ਕੁਆਲਿਟੀ ਇਹਨਾਂ ਦੀ ਆਪਣੀ ਆਪਣੀ ਜਗ੍ਹਾ, ਇਹਨਾਂ ਦਾ ਆਪਣਾ ਆਪਣਾ ਹੀ ਰੇਟ ਆ, ਠੀਕ ਹੈ ਜੀ।
ਹਾਂਜੀ ਆ
ਬਾਕੀ ਆਪਣੀ ਆਪਣੀ ਪਸੰਦ ਹੁੰਦੀ ਜਿਹੜੇ ਸੱਜਣਾ ਨੇ ਖਰੀਦਣਾ ਹੁੰਦਾ।
ਹਾਂਜੀ
ਤਾਂ ਰਾਜ ਸਾਹਿਬ ਗੱਲ ਕਰਦੇ ਆਪਾਂ ਪਲੂਣ ਆ ਝੋਟੀ, ਮੂੰਹ ਛੇ ਦੰਦ ਹੁੰਦੀ, ਥੋੜੀ ਪੱਕ ਕੇ ਸੂਈ ਆ, ਤੇ ਦੁੱਧ ਦੂਜਣਾ ਜਿੰਨਾ ਹੀ ਦੇ ਜੂਗੀ, ਤੇ ਬਿਲਕੁਲ ਪਿਓਰ ਨੀਲੀ ਰਾਵੀ, ਅੱਖ ਉੱਖ ਬਿਲਕੁਲ ਬਿੱਲੀ ਮਣਕੀ, ਠੋਡੀ ਤੇ ਜਿਹੜਾ ਬਿਲਕੁਲ ਦਾੜੀ ਤੇ ਨਿਸ਼ਾਨ ਆ ਗਿਆ ਵਾਈਟ ਇਹਦਾ, ਤੇ ਬਾਕੀ ਚੌਂ ਪੈਰਾਂ 'ਚ ਜਿਹੜੀ ਮਾਰਕਿੰਗ ਆ, ਹਵਾਨੇ ਤੇ ਆ, ਥੱਲੇ ਧੁੰਨ ਤੇ ਆ, ਤੇ ਬਹੁਤ ਸੋਹਣੀ ਝੋਟੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਬਿਲਕੁਲ ਬਿਲਕੁਲ ਠੀਕ ਹੈ ਜੀ, ਬਿਲਕੁਲ ਹੂੰ ਬਿਲਕੁਲ
ਜਿਹੜੇ ਸੱਜਣਾ ਨੇ ਅੱਗੇ ਨੀਲੀ ਤੇ ਕੰਮ ਕਰਨਾ ਹੋਵੇ ਤਾਂ ਉਹ ਵੀ ਕਰ ਸਕਦੇ ਹੋ। ਵੈਸੇ ਇੰਨੀ ਕੁ ਮੱਝ ਕੁਆਲਿਟੀ ਆ ਕਿ ਬੱਚਾ ਆਪਦੇ ਤੇ ਲੈ ਕੇ ਗਈ, ਬੇਸ਼ੱਕ ਕਾਲੇ ਮਾਲੀ ਤੋਂ ਕ੍ਰਾਸ ਹੋਈ।
ਠੀਕ ਆ। ਸੋ ਦੋਸਤੋ ਪਲੂਣ ਪਹਿਲਣ ਝੋਟੀ ਅੱਜ ਮਾਰਨਿੰਗ ਹੀ ਸੂਈ ਆ, ਜੇਰ ਜੂਰ ਪ੍ਰੋਪਰ ਪਾ ਦਿੱਤੀ ਇਹਨੇ, ਠੀਕ ਆ ਜੀ। ਤੇ ਹੁਣ ਟਾਈਮ ਤਕਰੀਬਨ ਕੋਈ ਇੱਕ ਵਜੇ ਦਾ ਹੈ ਦੁਪਹਿਰ ਦਾ, ਤੇ ਮਾਰਨਿੰਗ ਹਰ ਵੇਲੇ ਵੀਰੇ ਥੋੜਾ ਬਹੁਤ ਤੁਸੀਂ ਦੱਸਿਆ ਬੱਚਾ।
ਰਾਜਾ ਗੱਲ ਇਸ ਤਰ੍ਹਾਂ, ਇਹ ਪ੍ਰਮਾਤਮਾ ਨੂੰ ਪਤਾ, ਇਹ ਰਾਤ ਕਿਤੇ ਸੂ ਮੇਰੇ ਹਿਸਾਬ ਨਾਲ ਨੌ ਦਸ ਵਜੇ ਕਿਤੇ ਪਈ ਹੈ, ਜਦੋਂ ਆਪਾਂ ਪਸ਼ੂਆਂ ਨੂੰ ਚਲੇ ਗਏ ਤੇ ਰਾਤ ਥੱਕੇ ਥਕਾਏ ਪਤਾ ਨਹੀਂ ਲੱਗਾ, ਥੋੜਾ ਬੁਖਾਰ ਸੀਗਾ, ਚੈੱਕ ਹੀ ਨਹੀਂ ਕੀਤੇ।
ਹਾਂਜੀ ਹਾਂ, ਅੱਛਾ ਅੱਛਾ ਜੀ, ਆ ਠੀਕ ਆ,
ਸਵੇਰੇ ਆਪਾਂ ਜਦੋਂ ਛੇ ਵਜੇ ਵੇਖਿਆ ਤੇ ਰਾਤ ਸਿਆ ਬਿਲਕੁਲ ਦੋ ਥਣ ਇੱਧਰਲੇ ਜਿਹੜੇ ਕੱਟੇ ਨੇ ਬਿਲਕੁਲ ਨਿਚੋੜ ਤੇ ਸੀ ਇਹਦੇ, ਤਾਂ ਆਪੇ ਕਰਮ ਵਾਲੀ ਨੇ ਜੇਰ ਪਾਈ, ਚਲੋ ਉਹ ਵੀ ਸ਼ੇਰ ਚੰਗਾ ਭਲਾ।
ਆ ਹੂੰ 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 ਹੂੰ, ਠੀਕ ਹੈ,
ਤੇ ਫਿਰ ਰਾਤ ਸਿਆ ਇਹ ਨਹੀਂ ਕਿ ਬੱਚਾ ਪਤਾ ਨਹੀਂ ਕਿੰਨਾ ਚਿਰ ਪਿੱਛੇ ਪਿਆ ਰਿਹਾ ਹੋਊਗਾ, ਜਦੋਂ ਬੱਚੇ ਦੀ ਹਿੰਮਤ ਹੋਈ ਉੱਠ ਕੇ ਗਿਆ, ਬੱਚਾ ਜ਼ਿਆਦਾ ਨਹੀਂ ਤੇ ਦੋ ਘੰਟੇ ਲਾਉਂਦਾ ਉੱਠਣ ਤੇ, ਔਲ ਕੀਤੀ ਨਹੀਂ ਰਾਜਾ ਬਿਲਕੁਲ
ਬਿਲਕੁਲ ਬਿਲਕੁਲ। ਹੂੰ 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 ਨਹੀਂ ਤਾਂ ਪਹਿਲਾਂ ਝੋਟੀ ਆ, ਕੋਈ ਔਲ ਸ਼ੌਲ ਹੀ ਕਰ ਸਕਦੀ ਆ। ਹਾਂ ਲਓ ਵੀ ਇਹ ਦੋਸਤੋ ਜਿਹੜਾ ਵੀਰਾਂ ਦਾ ਅੱਖੋਂ ਪਰੋਖੇ ਕੰਮ ਹੋਇਆ, ਪ੍ਰੋਸੈਸ ਜਿਹੜਾ ਸਾਰਾ ਹੀ ਪਰ ਹੋਇਆ ਸਹੀ ਆ, ਜੇਰ ਵੀ ਪ੍ਰੋਪਰ ਪਾ ਦਿੱਤੀ ਆ। ਉੱਠ ਕੇ ਜਿਹੜੇ ਬਿਲਕੁਲ ਕੱਟੇ ਨੇ ਇਧਰਲੇ ਪਾਸੇ ਤੁਹਾਨੂੰ ਆਪਾਂ ਥਣ ਵਿਖਾਵਾਂਗੇ। ਵੈਸੇ ਮਾਰਨਿੰਗ ਥੋੜਾ ਬਹੁਤਾ ਵੀਰਾਂ ਦਾ ਵੀ ਫੇਰ ਆਪਾਂ ਬੱਚਾ ਬੁੱਚਾ ਲਾ ਕੇ ਤੇ ਥੋੜੇ ਬਹੁਤੇ ਬੱਚੇ ਨੂੰ ਲਿਆ ਕੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਬੋਲਾ ਕੱਢਿਆ ਸੀ, ਠੀਕ ਆ ਜੀ। ਤੇ
ਸਾਢੇ ਗਿਆਰਾਂ ਵਜੇ ਮਤਲਬ ਸਾਰੀ ਸਾਫ ਇੱਕ ਹਿਸਾਬ ਦੀ ਹੋ ਗਈ ਆ,
ਠੀਕ ਆ ਜੀ,
ਇੱਕ ਵਾਰੀ ਹੋ ਗਈ,
ਕੋਈ ਸਾਈਡ ਨਹੀਂ ਇਹਦੀ। ਮੇਰਾ ਵੀਰ ਸ਼ਾਮ ਨੂੰ ਵੀਡੀਓ ਪਾਉਣਗੇ ਜਿਹੜੇ ਵੀ।
ਹਾਂ
ਕੱਲ ਤੱਕ ਬਿਲਕੁਲ ਬਰਾਬਰ ਹੋ ਜੂਗੀ।
ਠੀਕ ਆ ਜੀ। ਬਾਕੀ ਝੋਟੀ ਤੁਸੀਂ ਦੇਖੋ ਜੀ, ਬਿਲਕੁਲ ਬਿਲਕੁਲ।
ਬਾਕੀ ਰਾਜ ਸਾਹਿਬ ਭਲਾ ਭੁਲਾ ਹੁੰਦੇ ਆ ਵਾ।
ਸੋ ਪਹਿਲਾਂ ਝੋਟੀ ਆ, ਨਾਰਮਲ ਦਰਮਿਆਨੀ ਕੋਈ ਭਲੂਣ ਹੋ ਸਕਦੀ ਆ।
ਤੇ ਬਾਕੀ ਰਾਜ ਸਾਹਿਬ ਜਿਹੜੀ ਇਹਦੀ ਗੱਬਣ ਦੀ ਵੀਡੀਓ ਆ ਇੱਕ ਦਿਨ ਪਹਿਲਾਂ ਦੀ ਆਪਣੇ ਕੋਲ ਆ, ਬਿਲਕੁਲ ਪੀੜੀ ਦੇ ਪਾਵਿਆਂ ਨੂੰ ਜਿਹੜੇ ਚਾਰੇ ਥਾਂ ਨਾ ਇਹ ਘੜ ਘੜ ਕੇ ਲੱਗਿਆ, ਬੰਦ ਸਪੇਸ ਬਹੁਤ ਸੋਹਣੀ ਆ।
ਹਾਂ ਠੀਕ ਹੈ ਜੀ, ਠੀਕ ਆ,
ਤੇ ਰਾਜ ਸਾਹਿਬ ਇਹਨੇ ਨਿਖਰਨਾ ਹਜੇ ਜਾ ਕੇ ਪਹਿਲੇ ਨੇ ਪੰਦਰਾਂ ਦਿਨਾਂ ਬਾਅਦ, ਠੀਕ ਹੈ।
ਬਿਲਕੁਲ ਜੀ ਬਿਲਕੁਲ।
ਬਾਕੀ ਆਪਾਂ ਲਾਸਟ ਧਾਰਾ ਧੁਰਾ ਵੀ ਮਾਰ ਕੇ ਦਿਖਾਵਾਂਗੇ।
ਤੇ ਇੱਧਰ ਜਿਹੜਾ ਦੋਸਤੋ ਪਹਿਲਾ ਸੂਆ ਪਲੂਣ ਝੋਟੀ ਆ, ਸੋ ਥੋੜਾ ਜਿਹਾ ਆਪਾਂ ਬੱਚੇ ਨੂੰ ਨਾਲ ਲਾ ਕੇ, ਠੀਕ ਆ ਜੀ, ਥੋੜਾ ਜਿਹਾ ਥਣਾ ਨੂੰ ਇੱਕ ਵਾਰੀ ਕੋਈ ਚੈੱਕ ਪਾਸ ਕਰਾ ਦਿੰਦੇ ਆ ਤੁਹਾਨੂੰ, ਠੀਕ ਆ ਜੀ। ਗਿੱਲੇ ਨਾੜੂ ਤੇ ਬੱਚਾ ਤੇ ਝੋਟੀ ਬਹੁਤ ਪਿਆਰੀ ਆ, ਬਿਲਕੁਲ ਪਤਲੀ ਪਿੰਡੇ ਦੇ ਵਿੱਚ ਆ, ਪਤਲੀ ਚਮੜੀ ਆ।
ਬਾਕੀ ਰਾਜ ਸਾਹਿਬ ਠੰਡੀ ਤਾਂ ਇੰਨੀ ਕੁ ਨਿਕਲੀ ਆ ਨਾ ਵੀ ਲੋੜ ਤੋਂ ਵੱਧ,
ਹਾਂ ਹਾਂ ਆ ਦੇਖੋ ਜੀ,
ਜਿੱਦਾਂ ਮਰਜੀ। ਰਾਜਾ ਮੈਂ ਚੋਇਆ ਸੀ ਕਿਤੇ ਡੇਢ ਕਿਲੋ ਉਰਲੀ ਸਾਈਡ ਤੇ, ਫਿਰ ਜਾ ਕੇ ਬਰਾਬਰ ਹੋਈ ਹੈ, ਵੀਡੀਓ ਬਣਾਈ ਆਪਾਂ।
ਠੀਕ ਹੈ, ਠੀਕ ਠੀਕ ਹੈ, ਠੀਕ ਠੀਕ ਹੈ,
ਤੇ ਬਾਕੀ ਚੰਗੇ ਦੁੱਧ ਤੇ ਚੱਲੂਗੀ, ਜ਼ਿਆਦਾ ਨਹੀਂ ਮੈਂ ਕਹੂੰਗਾ, ਦਸ ਗਿਆਰਾਂ ਦਸ ਗਿਆਰਾਂ ਕਿਲੋ ਤੋਂ ਨਹੀਂ ਟਿਕਦੀ।
ਆ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਜਾਤ ਨਸਲ ਤੇ ਰੇਟ ਰਾਸਿਆ ਬਿਲਕੁਲ ਜਾਇਜ਼।
ਕਿੰਨਾ ਮੁੱਲ ਕਰ ਦਿਆ ਰਵੀਰ ਵੀਰੇ?
ਰਾਸਿਆ ਮੁੱਲ ਦਾ ਪਚੱਤਰ ਹਜ਼ਾਰ, ਉਹਦੇ ਚੋਂ ਮਾਨਤਾਨ ਹੋਊ ਘਰ ਆਏ ਸੱਜਣਾ ਦਾ।
ਹਾਂਜੀ,
ਬਸ ਬਿਲਕੁਲ ਜੀ।
ਪਝੱਤਰ ਚੋਂ, ਠੀਕ ਆ। ਲਓ ਵੀ ਇਹ ਪਝੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਛੋੜ ਛੱਪਾ ਹੋ ਜਾਊਗਾ, ਠੀਕ ਆ ਜੀ।
ਨਵੀਂ ਝੋਟੀ
ਤੇ ਬਾਕੀ ਬੱਚਾ ਚੰਗਾ ਲੇੜਿਆ ਰੱਜਿਆ, ਠੀਕ ਆ ਜੀ।
ਰੱਜਿਆ ਪਿਆ ਉਹਦਾ,
ਇੱਕ ਸਾਈਡ ਜਿਹੜੀ ਪਰਲੇ ਬੰਨੇ ਸਾਰੀ ਚੁੰਗ ਗਿਆ ਸੀਗਾ। ਤੇ ਕੋਈ ਵੀ ਭਰਾ ਆਪਣਾ ਆਉਂਦਾ, ਠੀਕ ਆ ਜੀ, ਬੱਚਾ ਲਾਓਗੇ ਤੇ ਥੱਲੇ ਬੈਠ ਕੇ ਚਬਾਈ ਕਰ ਲਿਆ ਜੇ, ਕੋਈ ਔਲ ਨਹੀਂ ਕਰਦੀ ਕਰਮ ਵਾਲੀ, ਠੀਕ ਆ ਜੀ।
ਇਹ ਨਹੀਂ ਕਿ ਰਾਸਿਆ ਪਹਿਲਣ ਆ, ਕੋਈ ਔਲ ਨਹੀਂ, ਕੋਈ ਕੁਛ ਨਹੀਂ, ਠੰਡੀ ਲੋੜ ਤੋਂ ਵੱਧ।
ਸੋ ਬਹੁਤ ਪਿਆਰੀ ਝੋਟੀ ਆ, ਬਿੱਲੀ ਮਣਕੀ ਆਖਾ, ਬਾਕੀ ਨਿਸ਼ਾਨੀਆਂ ਪ੍ਰੋਪਰ ਤੁਸੀਂ ਦੇਖ ਹੀ ਲਈਆਂ,
ਬਾਕੀ ਰਾਸਿਆ ਬੱਚੇ ਬੁੱਚੇ ਲੈਣੇ ਉਹ ਨੀਲੀ ਦੇ ਕਹਿੰਦੇ ਚੰਗੇ ਦੇ ਜੂਗੀ।
ਠੀਕ ਆ।
ਤੇ ਕਰਦੇ ਕਰ ਰਾਸਿਆ ਦੋ ਨੰਬਰ ਵਾਲੀ ਜੀ ਆਪਾਂ।
ਆ ਸੈਕਿੰਡ ਨੰਬਰ ਤੇ ਰੋਲ ਇਸ ਮੱਝ ਦਾ ਕੀ ਵੇਰਵਾ ਜੇ?
ਰਾਸਿਆ ਮੱਝ ਤੀਜਾ ਸੂਆ ਸੂਣਾ ਹਜੇ, ਸਿੰਗ ਜ਼ਰੂਰ ਥੋੜਾ ਖੁੱਲਾ ਵਾ, ਇੱਕ ਦਾ ਖੋਪ ਲੱਥਾ ਵਾ।
ਠੀਕ ਆ ਬਾਈ, ਬਿਲਕੁਲ,
ਬਾਕੀ ਜੇ ਰਾਸਿਆ ਗੱਲ ਕਰੀਏ ਇਹਦੇ ਦੁੱਧ ਦੀ ਤੇ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਦੀ ਮਾਲਕ ਆ।
ਹਾਂਜੀ, ਠੀਕ ਆ ਜੀ,
ਤੇ ਦਿਨ ਹਜੇ ਖੜੂਗੀ ਕੋਈ ਅੱਠ ਦਾ, ਬਣਦੀ ਬਹੁਤ ਜ਼ਿਆਦਾ ਆਪਾਂ ਲਾਗੋਂ ਹੀ ਲਈ ਆ।
ਠੀਕ ਆ,
ਬਿਲਕੁਲ ਚਮੜੀ ਦਿਖਾ ਰਿਹਾ ਸੀ, ਬਿਲਕੁਲ ਜਿਹੜੀਆਂ ਨਾੜਾਂ ਨਾ ਤੇ ਉੱਭਰ ਕੇ ਬਾਹਰ ਆਉਂਦੀਆਂ ਜਿਵੇਂ ਬਿਜਲੀ ਘਰ ਹੀ ਬਣਿਆ ਪਿਆ।
ਹੂੰ ਲਓ ਵੀ ਇਹ ਪਤਲੀ ਚਮੜੀ ਜਾਂ ਬਰੀਕ ਸਕਿਨ ਵਾਲੇ ਪਸ਼ੂਆਂ ਦੀ ਇਹ ਵੀ ਨਿਸ਼ਾਨੀ ਆ ਵੀ ਬੇਨ ਸਪੂਨ ਸੋਤਰੇ ਹੀ ਬਾਹਰ ਦੀਦੀਆਂ ਹੁੰਦੀਆਂ, ਠੀਕ ਆ।
ਤੇ ਲੰਬਾਈ ਲੋੜ ਤੋਂ ਵੱਧ ਤੇ ਪੁੱਠਾ ਜਿਹੜਾ ਰਾਸਾ ਚੈੱਕ ਕਰਾ, ਸੈਂਟਰ 'ਚ ਹੋ ਕੇ ਮਾੜਾ ਕੈਮਰਾ ਘੁਮਾ, ਆ ਦੇਖੋ ਕਿੱਥੋਂ ਕਿੱਥੇ ਲੱਗਾ ਰਾਸਾ।
ਤੇ ਪੂਰੇ ਬਿਲਕੁਲ ਚਗਾਠਾ ਜੂਠਾ ਬਥੇਰਾ ਚੌੜਾ ਕਰਮ ਵਾਲੀ ਦਾ।
ਜਦੋਂ ਇਹਦੇ ਤੇ ਚੰਮ ਚੜੂਗਾ ਤਾਂ ਮੈਂ ਕਹਿੰਦਾ ਜਿੰਨੇ ਮਰਜ਼ੀ ਰਾਸਾ ਸੂਏ ਚੋਈ ਜਾਓ ਤੇ ਚੋਣ ਇੱਕ ਨੰਬਰ ਨਿਕਲੂ, ਧਾਰ ਦੀ ਤੇ ਭਾਰ ਪਿੱਛੇ ਦੀ ਆਪਣੀ ਗਰੰਟੀ।
ਆ ਠੀਕ ਹੈ ਜੀ।
ਬੜੀ ਤਾਂ ਹੁਣ ਵੀ ਕਿੰਨੀ ਜ਼ਿਆਦਾ ਵਾ ਸੂਣ ਦਾ ਪਤਾ।
ਆ ਬਿਲਕੁਲ ਬਿਲਕੁਲ ਬਿਲਕੁਲ।
ਅਰੇ ਸੂਣ ਦਾ ਇਹਨੂੰ ਪਤਾ ਹੀ ਨਹੀਂ।
ਬਾਕੀ ਥੱਲੇ ਵੀ ਕਿਸਾਨ ਵੀਰੋ ਹੁਣ ਵੀ ਕਾਫੀ ਫੱਬੀ ਖੜੀ ਆ, ਹਜੇ ਵੀ ਪੰਜ ਸੱਤ ਕੁ ਦਿਨ ਆਰਾਮ ਨਾਲ ਲੈਂਦੀ ਆ, ਠੀਕ ਆ ਜੀ।
ਤੇ ਬਾਕੀ ਰਾਸਾ ਕੱਦ ਫੁੱਲ ਵੱਡਾ,
ਹਾਂ, ਤੇ ਕੱਦ ਇੱਧਰ ਜਿਹੜੀ ਆਪਾਂ ਥੋੜਾ ਜਿਹਾ ਤੁਹਾਨੂੰ ਦੂਰੋਂ ਤੋਂ ਵੀ ਦਿਖਾ ਦਿੰਦੇ ਆ। ਆ ਜਿਹੜੀ ਪਹਿਲੇ ਨੰਬਰ ਤੇ ਝੋਟੀ ਆ ਪਲੂਣ, ਠੀਕ ਆ ਜੀ, ਇਹ ਵੀ ਵੈਸੇ ਵੱਡੀ ਝੋਟੀ ਆ।
ਇਹਦਾ ਵੀ ਕੱਦ ਰਾਸਾ ਬਰਾਬਰ ਹੀ ਆ, ਅਜੇ ਬਸ ਹੌਲੀ ਆ ਬਸ।
ਹਾਂ ਬਿਲਕੁਲ ਬਿਲਕੁਲ। ਲੈ ਵੀ ਹਰਵੇਲ ਵੀਰੇ, ਇਹ ਅੱਜ ਮੱਝ ਕਿੰਨੇ ਦੀ ਦੇ ਰਿਹਾ?
ਰਾਸਾ ਡੇਰੀ ਦੇ ਪਰਪਸ ਨੂੰ ਜਿਹਨੇ ਘਰੇ ਦੁੱਧ ਚੋਣਾ, ਬਾਹਰ ਬੰਦੇ ਦੀਆਂ ਚਾਵਾਂ ਜਾਣੀਆਂ, ਉਹਦੇ ਲਈ ਤਾਂ ਵਧੀਆ, ਤੇ ਜਿਹਨਾਂ ਸ਼ਕੀਨੀਆਂ ਲੈਣੀਆਂ ਉਹ ਵੀ ਹੈਗੀਆਂ ਆਪਣੇ ਕੋਲੇ।
ਹਾਂ
ਚਲੋ ਬਾਕੀ ਰਾਸਾ ਇਹਦਾ ਦੇ ਲੈ ਜਾ ਮੁੱਲ ਹੋਊਗਾ ਸਾਢੇ ਪਝੱਤਰ ਹਜ਼ਾਰ।
ਬਿਲਕੁਲ, ਸਾਢੇ ਪਝੱਤਰ।
ਦੁੱਧ ਤੇਰਾਂ ਚੌਦਾਂ ਤੋਂ ਡਿੱਗਦੀ ਨਹੀਂ।
ਹਾਂ
ਤੇ ਟੋਕੜਾ ਵਾਲਾ,
ਟੋਕੜਾ ਦਾ ਮੁੱਲ
ਬਿਲਕੁਲ, ਤੋਕੜ ਗੱਭਣ ਹੀ ਕਹੀ ਜਾਣਾ, ਚਲੋ ਇੰਨੇ ਮੁੱਲ ਦੀਆਂ ਆ ਰਹੀਆਂ ਨੇ।
ਬਿਲਕੁਲ ਟੋਕੜਾ ਵਾਲਾ।
ਇਹ ਕਰਮਾਂ ਵਾਲੀਆਂ ਦੋਸਤੋ ਬਿਲਕੁਲ ਸੱਜਰ ਤਾਜ਼ੀਆਂ ਸੂਣੀਆਂ ਨੇ, ਠੀਕ ਆ ਜੀ। ਤੇ ਬਾਕੀ ਥਣ ਥੁਣ ਤੁਸੀਂ ਵੇਖੋਗੇ ਮੁੱਠੀ ਮੁੱਠੀ ਥਣ ਆ, ਬੇਨ ਬੂਨ ਮਿਲਕ ਨਾੜ ਦੋ ਪਾਸੇ ਆ।
ਰਾਸਾ ਵੰਡ ਸਪੇਸ ਵੇ ਪਿੱਛੋਂ ਦੇਖੋ ਕਿੰਨੀ ਸਪੇਸ ਹੈ ਇਹਦੇ ਵਿੱਚ, ਦੇਖੋ ਢਿੱਲਾ ਹਨਾ, ਪੱਧਰ ਹੈ, ਬਹੁਤ ਵਧੀਆ
ਪੱਧਰਾਈ ਤੁਸੀਂ ਦੇਖੋ ਬਿਲਕੁਲ ਪੱਧਰ ਇੱਕ ਸਾਰਾ ਬੈਕ ਸਾਈਡ ਤੋਂ, ਠੀਕ ਆ ਜੀ। ਕੋਈ ਕੋਈ ਸਾਈਡ ਦਾ ਰੌਲਾ ਨਹੀਂ, ਕੋਈ ਨੱਕਾ ਨਹੀਂ ਭੰਨਦੀ ਕਰਮਾਂ ਦੇ, ਠੀਕ ਆ ਜੀ। ਇੱਕ ਸਾਰ ਪੱਧਰ ਲੇਵਾ।
ਰਾਸਾ, ਬਹੁਤ ਵਧੀਆ। ਜਿਹੜੇ ਸੱਜਣਾ ਨੇ ਦੁੱਧ ਪੀਣਾ ਨਾ ਉਹਨਾਂ ਲਈ, ਜਾਂ ਜਿੰਨਾ ਡੇਅਰੀ ਪਰਪਸ ਦਾ
ਹਾਂ, ਤੇ ਬਾਕੀ ਮੁੱਲ ਜਿਹੜਾ ਦੋਸਤੋ ਬਾਕਮਾਲ ਹੀ ਆ, ਮੁੱਲ ਤਕਰੀਬਨ ਚਲੋ ਪਝੱਤਰ ਪਝੱਤਰ ਹਜ਼ਾਰ ਬਿਲਕੁਲ ਉਹ ਵੀ ਸੱਜਰ ਸੂਈਆਂ ਜਾਂ ਬਿਲਕੁਲ ਅੱਗੇ ਗੱਭਣ ਤਿਆਰ ਪਸ਼ੂ ਘੱਟ ਹੀ ਮਿਲਦੇ ਆ।
ਰਾਸਾ ਲੈ ਦੇ ਮੁੱਲ ਹੋਣਗੇ ਜਟਾ, ਥੋੜਾ ਬਹੁਤਾ ਮਾਨਤਾ ਜ਼ਰੂਰ ਕਰਾਂ।
ਹਾਂ, ਸੋ ਇੱਕ ਸਟਾਰਟਿੰਗ ਤੋਂ ਆਪਾਂ ਜ਼ਿਕਰ ਕੀਤਾ ਸੀਗਾ ਵੀ ਫੁੱਲ ਹੈਵੀ ਬਾਡੀ weight ਦੇ ਵਿੱਚ ਇੱਕ ਤੁਹਾਨੂੰ ਮੱਝ ਦਿਖਾਉਣੀ ਆ।
ਹਾਂ
ਸੋ ਇਸ ਮੱਝ ਦੀ ਆਪਾਂ ਡਿਟੇਲ ਲੈ ਲੈਂਦੇ ਆ ਵੀਰ ਹਰਵੇਲ ਤੋਂ। ਹਰਵੇਲ, ਸੂਆ ਕਿੰਨਾ ਇਸ ਮੱਝ ਦਾ?
ਰਾਸਾ ਘਰ ਵਾਲਿਆਂ ਦਾ ਤੀਜਾ ਸੂਆ, ਮੜੇ ਪੌੜਾ ਚੁੱਕ ਪਾਣੀ ਪੀਣਾ ਮੈਂ।
ਠੀਕ, ਲਓ ਵੀ ਠੀਕ ਹੈ ਜੀ। ਇੱਕ ਰਸ਼ੀਅਨ ਟੈਂਕ ਵਰਗੀ ਜਿਹੜੀ ਦੋਸਤੋ ਤੁਹਾਨੂੰ ਆਪਾਂ ਮੱਝ ਦਿਖਾ ਰਹੇ ਆ। ਹਰਵੇਲ, ਇਹਦਾ ਸੂਆ ਕਿੰਨਾ, ਤੀਜਾ ਕਿ ਚੌਥਾ?
ਰਾਸਾ ਕੋਈ ਤੀਜਾ ਮੰਨ ਲੈ, ਕੋਈ ਚੌਥਾ ਮੰਨ ਲੈ, ਘਰ ਵਾਲਿਆਂ ਦੇ ਮੁਤਾਬਕ ਤੀਜਾ।
ਠੀਕ ਹੈ ਬਾਈ।
ਬਾਕੀ ਰਾਸਾ ਅਠਾਰਾਂ ਤੋਂ ਵੀਹ ਲੀਟਰ ਦੀ ਚੁਆਈ ਉਹਨਾਂ ਘਰੇ ਕੀਤੀ ਇਹਦੇ ਥੱਲੇ।
ਬਹੁਤ ਬਾਕੀ ਮੈਂ ਪੂਰੀ ਡਬਲ ਆ, ਦੋ ਮੱਝਾਂ ਨੂੰ ਵਿੱਚ ਪਾਉਂਦੀ ਆ।
ਬਾਕੀ ਰਾਸਾ ਰਸ਼ੀਅਨ ਟੈਂਕ ਵਾਲੀ ਗੱਲ ਜਿਹੜੀ ਇਹ ਕੀਤੀ ਆ ਬਿਲਕੁਲ ਸੱਚ ਆ, ਇਹੋ ਹੀ ਬਾਡੀ ਬਣਤਰ ਉਹਦਾ ਹੁੰਦਾ ਤੇ ਹਾਥੀਆਂ ਦਾ ਵੀ ਭੁਲੇਖਾ ਪਾਉਂਦੀ ਰਾਸਿਆ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਵੀ ਨਾਲ ਦੀ ਨਾਲ ਹੀ ਦੋਸਤੋ ਇੱਕ ਤੁਹਾਡੇ ਧਿਆਨ ਚ ਲਿਆ ਦਈਏ ਵੀ ਜੈਡ ਬਲੈਕ ਆ, ਫੁੱਲ ਹੀ ਵਜਨ ਵੇਟ ਆ ਕਰਮਾਂ ਵਾਲੀ ਦਾ, ਠੀਕ ਆ ਜੀ। ਤੇ ਥੱਬਿਆਂ ਦੇ ਥੱਬੇ ਹੀ ਕਰਮਾਂ ਵਾਲੀ ਨੂੰ ਪਿੱਠ ਪੁੜਾ ਤੇ ਥੱਬਿਆਂ ਦੇ ਥੱਬੇ ਲੇਵਾ।
ਬਾਕੀ ਰਾਸਿਆ ਇਹ ਆਪਣੇ ਇਹ ਸ਼ੇਰੂ ਇਹਨਾਂ ਦਾ ਏਬੀਸੀ ਦਾ, ਉਹਦੇ ਤੇ ਇਹ ਗੱਬਣ ਆ ਅੱਗੇ ਨੈਕਸਟ।
ਆ ਠੀਕ ਹੈ ਕਿ ਨੈਕਸਟ।
ਹਾਂਜੀ, ਤੇ ਬਾਕੀ ਜਿੰਨੇ ਸੱਜਣ ਕੋਲ ਆਪਾਂ ਲਿਆਂਦੀ ਪ੍ਰੋਪਰ ਬਰੀਡ ਤੇ ਕੰਮ ਕਰਦੇ ਆ, ਉਹ ਹਮੇਸ਼ਾ ਹੀ ਵੀਹ ਪਲੱਸ ਮੱਝਾਂ ਜਿਹੜੀਆਂ ਰੱਖਦੇ ਆ।
ਠੀਕ ਹੈ ਵੀਰੇ। ਲਓ ਵੀ ਠੀਕ ਹੈ ਜੀ, ਠੀਕ ਹੈ। ਬਾਕੀ ਹਰਵੇਲ ਚਲੋ ਮੱਝ ਦਿਖਾਈ ਵੀ ਦੇ ਰਹੀ ਆ ਵੀ ਚੰਗੇ ਮਿਲਕ ਵਾਲੀ ਆ, ਕੋਈ ਦੁੱਧ ਰਿਕਾਰਡ ਪਿੱਛੋਂ ਕੋਈ ਦੱਸਿਆ ਵੀਰਾਂ ਨੇ?
ਬਾਕੀ ਰਾਸਿਆ ਅਠਾਰਾਂ ਤੋਂ ਵੀਹ ਕਿਲੋ ਦੇ ਨਾਰਮਲ ਘਰੇਲੂ ਚੋਈ।
ਠੀਕ ਹੈ ਜੀ, ਬਿਲਕੁਲ ਜੀ।
ਬਾਕੀ ਰਾਸਿਆ ਅੱਗੇ ਸੇਵਾ। ਤੇ ਜਿਹੜੇ ਇਹਦੇ ਆਪਾਂ ਗੱਲ ਕਰੀਏ ਸਕਿਨ ਦੀ, ਚਮੜੀ ਦੀ, ਰਾਸਿਆ ਬਿਲਕੁਲ ਆ ਦੇਖੋ ਕੱਲੀ ਕੱਲੀ ਜਿਹੜੀ ਵੇਗ ਆ, ਇੰਨੀ ਚਮੜੀ ਪਤਲੀ ਹੈ ਕਿ ਉੱਭਰ ਕੇ ਬਾਹਰ ਆਉਂਦੀ।
ਹਾਂ ਬਿਲਕੁਲ ਜੀ।
ਲਓ ਵੀ ਠੀਕ ਆ ਜੀ। ਸੋ ਮੈਂ ਨਾ ਵੀ ਦੋਸਤੋ ਜਿੰਨੀ ਵੀ ਸਿਫਤ ਸਲਾਹ ਕਰ ਲਓ, ਇਹੋ ਜਿਹੇ ਪਸ਼ੂ ਦੀ ਉਨੀ ਥੋੜੀ।
ਬਾਕੀ ਸੂਣ ਦੇ ਵਿੱਚ ਹਜੇ ਕੋਈ ਇਹਦੇ ਪੰਜ ਸੱਤ ਦਿਨ ਬਾਕੀ ਆ, ਬਾਕੀ ਲੇਵਾ ਫੁੱਲ ਕੱਢਦੀ ਆ।
ਠੀਕ ਹੈ ਵੀਰੇ,
ਬਲੈਤਨ ਗਾਂ ਹੀ ਬਣੀ ਪਈ ਹੈ।
ਬਿਲਕੁਲ ਬਿਲਕੁਲ। ਐਚ ਐਫ ਵਹਿੜਾ ਵਰਗੇ ਲੇਵਾ ਕਰਮ ਵਾਲੀ ਅੱਜ ਤਿਆਰ ਕਰੀ ਫਿਰਦੀ ਆ। ਹਜੇ ਵੀ ਜੇਕਰ ਪੰਜ ਸੱਤ ਦਿਨ ਕੱਢ ਗਈ ਤੇ ਉਹੀ ਗੱਲ ਹੋ ਜਾਣੀ ਹੈ ਵੀ ਦੋਸਤੋ ਕੀ ਤੋਂ ਕੀ ਬਣ ਜਾਣਾ, ਠੀਕ ਆ।
ਰਾਜਾ ਠੰਡੀ ਬੜੀ ਆ, ਮੋੜ ਕਾਕਾ ਅੱਗੋਂ ਮਾੜਾ ਜਿਹਾ।
Full heavy body weight, full ਵਜਨਦਾਰ, ਠੀਕ ਆ ਜੀ, ਤੇ ਕਾਫੀ ਜ਼ੋਰ ਦੇ ਵਿੱਚ।
ਰਾਜਾ ਨੂੰ ਪਤਾ ਹੀ ਨਹੀਂ ਲੱਗਦਾ ਖਿੱਚਣ ਦਾ ਆਪਾਂ, ਉਹ ਮੈਂ ਉਹਨੂੰ ਪਤਾ ਨਹੀਂ ਲੱਗਦਾ ਖਿੱਚਣ ਦਾ, ਉਹਨੂੰ ਪਤਾ ਨਹੀਂ ਲੱਗਣ ਦਾ ਖਿੱਚਣ ਦਾ।
ਹਾਂਜੀ ਹਾਂ ਹਾਂ। ਸੋ ਮਾੜੇ ਧਾੜੇ ਬੰਦੇ ਨੂੰ ਤਾਂ ਦੋਸਤੋ ਇਹ ਮੱਝ ਫੜਾਤੀ ਤਾਂ ਵੈਸੇ ਨਹੀਂ ਉੱਥੋਂ ਮੋੜੀ ਜਾਣੀਗੀ। ਤੇ ਇਹਦਾ ਗੱਲ ਇਹ ਹੈ ਵੀ ਜ਼ੋਰ ਵਾਲਾ ਬੰਦਾ ਫੜੂਗਾ, ਠੀਕ ਆ ਜੀ, ਜ਼ੋਰ ਵਾਲੀ ਮੱਝ।
ਦੇਖੋ ਬੰਬਾ ਹੀ ਆ ਗਏ।
ਤੇ ਬਾਕੀ ਤੁਸੀਂ ਵੇਖ ਸਕਦੇ ਜੇ ਬੰਤਰ ਲੇਵੇ ਦੀ ਬੜੀ ਟਿਕਾਣੇ ਤੇ ਆ, ਬਹੁਤ ਸੋਹਣਾ ਲੇਵਾ ਤੇ ਚੰਗੀ ਉਮੀਦ ਆਪਾਂ ਇਹੋ ਜਿਹੇ ਪਸ਼ੂ ਐਨੀਮਲ ਤੋਂ ਕਰ ਸਕਦੇ ਆ। ਸੋ ਇੱਧਰ ਵੇਖੋ ਜੀ।
ਰਾਜਾ ਵੰਡ ਸਪੇਸ ਨਾ ਜਿਹੜੀ ਉਹ ਵੇਖ ਬਾ ਕਮਾਲ ਹਨਾ, ਕਿੱਥੋਂ ਲੇਵਾ ਸ਼ੁਰੂ ਹੋ ਗਏ ਅੱਗੇ ਜਾ ਕੇ ਲੱਗਾ। ਜਿੱਦਾਂ ਆਪਾਂ ਫਾਰਮਾਂ ਦੇ ਵਿੱਚ ਚੰਗੀਆਂ ਵੱਡੀਆਂ ਮੱਝਾਂ ਦੇਖਦੇ ਆ, ਚਾਹੇ ਜਿਵੇਂ ਵੀਰਾ ਵਾਲੀ ਵਾਲੇ ਕਰਨਾਟਕਾ ਵਾਲਿਆਂ ਕੋਲ ਵਧੀਆ ਵਧੀਆ ਮਤਲਬ ਮੱਝਾਂ ਨੇ ਜਾਂ ਲక్ష్ਮੀ ਡੇਅਰੀ ਵਾਲਿਆਂ ਕੋਲ, ਉਹਨਾਂ ਮੱਝਾਂ ਦੇ ਵਿੱਚ ਇਹ ਵੀ ਇੱਕ ਦਾ ਭੁਲੇਖਾ ਪਾਉਂਦੀ ਕਰਦੀ ਹੈ ਜੀ।
ਹਾਂ ਹਾਂਜੀ ਹਾਂਜੀ ਹਾਂਜੀ, ਵੀ ਮੁਕਾਬਲਾ ਕਰਦੀ ਪੂਰਾ ਪਈ ਉਹਨਾਂ ਦਾ, ਠੀਕ ਆ ਜੀ। ਸੋ ਬਾਕੀ ਦੋਸਤੋ ਫੁੱਲ ਵਜਨ ਵਜੂਦ ਆ ਕਰਮਾਂ ਵਾਲੀ ਦਾ, ਸਿੰਗ ਸੁੰਗ ਦੀ ਬਣਾਵਟ ਚੰਗੀ ਆ, ਫੇਸ ਕੁਆਲਿਟੀ ਚੰਗੀ ਆ, ਸਨੱਪ ਦੀ ਥਾਂ ਸਨੱਪ ਵੀ ਬਹੁਤ ਆ, ਹੈ ਪਤਲੇ ਪਿੰਡੇ ਦੀ ਆ, ਮੱਝ ਹੈ ਦੁੱਧ ਵਾਲੀ ਆ। ਬਾਕੀ ਮੇਰਾ ਭਰਾ ਕਿੰਨੀ ਕੁ ਖੇਚਲ ਕਰਕੇ ਕਿੰਨਾ ਕੁ ਦੁੱਧ ਲਊਗਾ, ਆਉਣ ਵਾਲਾ ਸਮਾਂ ਹੀ ਦੱਸੂਗਾ, ਠੀਕ ਆ ਜੀ।
ਅੱਛਾ
ਆਹ ਦੇਖੋ,
ਬਾਕੀ ਟਿੱਪਰ ਬਹੁਤ ਵਧੀਆ ਆਈ ਆ, ਲੋੜ ਤੋਂ ਵੱਧ ਚੰਗੀ, ਕੋਈ ਭੂ ਛੱਟਾ ਨਹੀਂ ਹੋਊਗਾ।
ਸੋ ਇੱਕ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਰਿਹਾ। ਬਾਕੀ ਵੰਡ ਵਿਰਲ ਮੇਰਾ ਭਰਾ ਦੇਖੋ, ਇਹ ਵੀ ਨਹੀਂ ਹੈਗਾ ਵੀ ਕਈ ਵਾਰ ਪਸ਼ੂ ਉੱਤੋਂ ਬਹੁਤ ਜ਼ਿਆਦਾ ਬਣਿਆ ਹੁੰਦਾ ਤੇ ਥੱਲਿਓਂ ਨਖੇੜ ਤੋਂ ਮਾਰ ਪੈ ਜਾਂਦੀ ਹੈ, ਠੀਕ ਆ। ਥੱਲਿਓਂ ਨਖੇੜ ਵੇਖੋ ਮੇਰਾ ਭਰਾ ਵੀ ਅੱਠ ਅੱਠ ਸੱਤ ਸੱਤ ਇੰਚ ਦਾ ਜਿਹੜਾ ਨਖੇੜ ਆ, ਬਹੁਤ ਸੋਹਣੇ ਵੰਡ ਵਿਰਲ, ਠੀਕ ਆ ਜੀ।
ਬਾਕੀ ਰਾਜਾ ਜਿਹੜੀ ਲੰਬਾਈ ਆ ਉਹ ਐਕਸਟਰਾ, ਕਿਉਂ ਜੇ ਮੱਝ ਦੀ ਲੰਬਾਈ ਵੱਧਦਾ ਤਾਂ ਦੁੱਧ ਵਧੇਰੇ, ਕੱਦ ਨਾਲੋਂ ਲੰਬਾਈ ਜ਼ਿਆਦਾ ਪਸ਼ੂ ਦੀ ਹੋਵੇ ਤਾਂ ਦੁੱਧ ਚੰਗਾ ਦਿੰਦਾ।
ਹਾਂ ਬਿਲਕੁਲ ਵੀ ਮੈਂ ਸਾਰੀ ਅਲੰਕਾਰ ਆ ਹਰਵੇਲ ਸਿੰਘ, ਗੱਲ ਮੁੱਕਦੀ ਆ ਵੀ ਇਹਦਾ ਰੇਟ ਕੀ ਕਰਦੇ ਆ, ਦੇਣੀ ਕਿੰਨੇ ਦੀ ਆ?
ਹਲੋ ਗਾਰਾ ਹੂੰ ਰਸ ਦੇਣ ਨੂੰ ਤਾਂ ਭਾਵੇਂ ਆਪਾਂ ਇਹਨੂੰ ਡੇਢ ਮੰਗ ਲਈਏ, ਇੱਕ ਪੰਤਾਲੀ ਮੰਗ ਲਈਏ, ਨਹੀਂ ਰੇਟ ਦੱਸਿਆ ਤਾਂ ਰਹੂਗਾ ਇੱਕ ਚਾਲੀ।
ਆ ਹਾਂਜੀ ਆ
ਉਹਦੇ ਚੋਂ ਮਾਨ ਤਾਨ ਕਰਕੇ ਸਾਰਾ ਮਤਲਬ ਛੋਡਾ ਕਰਕੇ ਇੱਕ ਲੱਖ ਸਤਾਈ ਹਜ਼ਾਰ ਦੀ, ਤੇਰਾਂ ਹਜ਼ਾਰ ਰੁਪਇਆ ਛੋੜ, ਇੱਕ ਲੱਖ ਸਤਾਈ ਹਜ਼ਾਰ ਰੁਪਏ ਦੀ।
ਆ ਇੱਕ ਲੱਖ ਸਤਾਈ ਦੀ ਆ
ਉਹਦੇ ਵਿੱਚੋਂ ਵੀ ਜੇ ਕੋਈ ਸੱਜਣ ਘਰੇ ਚੱਲ ਕੇ ਆਉਂਦਾ ਹੋ ਸਕਦਾ ਤੇਲ ਖਰਚਾ ਹੀ ਫੇਰ ਛੱਡ ਦਈਏ।
ਆ
ਪੱਚੀ ਦੀ ਦੇ ਦਾਂਗੇ, ਹੋਰ ਛੱਡੋ।
ਪੱਚੀ ਦੀ ਆਹ ਇੱਕ ਪੱਚੀ ਦੀ ਹਾਂ
ਪੱਚੀ ਦੀ। ਲਓ ਵੀ ਸਵਾ ਲੱਖ ਦੇ ਵਿੱਚੋਂ ਵੀ ਮਾਨਤਾਨ ਵੀਰਾਂ ਦੇ ਲਈ ਕਰ ਦਿਆਂਗੇ, ਸਵਾ ਲੱਖ ਦੇ ਵਿੱਚੋਂ ਵੀ ਛੋਟਾਂ ਹੋਣਗੀਆਂ ਤੇ ਵੱਡੀਆਂ ਹੀ ਛੋਟਾਂ ਕਰ ਦਿੱਤੀਆਂ ਨੇ।
ਛੋੜ ਹੋਊਗੀ ਜੀ ਜ਼ਰੂਰ।
ਵੈਸੇ ਮੇਰੇ ਭਰਾਵੋ ਸਾਰੇ ਵੀਰ ਤੋਰੇ ਫੇਰੇ ਵਾਲੇ ਆ, ਕਰ ਕੁਰ ਕੇ ਵੇਖਿਆ ਹੁੰਦਾ ਹਰੇਕ ਨੇ, ਟਰਾਈ ਮਾਰੀ ਹੁੰਦੀ ਆ ਥਾਂ ਤੋਂ।
ਬਾਕੀ ਰਾਜ ਸਤਾਰਾਂ ਅਠਾਰਾਂ ਨਾਰਮਲ ਹੀ ਚੱਲੂਗੀ।
ਬਾਕੀ ਇਹ ਇੱਕ ਰੰਗ ਆ ਬਿਲਕੁਲ ਜੈਡ ਬਲੈਕ ਵੀ ਇੱਥੇ ਆਣ ਕੇ ਇਹ ਨਹੀਂ ਕੋਈ ਆਖੂਗਾ ਵੀ ਵੀਰ ਕੱਲੀ ਸਿਫਤ ਦੇ ਵਿੱਚ ਚਾਹੇ ਬੋਲਾਂ ਦੇ ਵਿੱਚ ਹੀ ਗੱਲ ਰਹਿ ਗਈ ਆ, ਵਾਕਈ ਮੈਂ ਇਹਦੀ ਕਰਤੂਤ ਵੀ ਆ। ਬਾਕੀ ਦੁੱਧ ਵੀ ਇਹਨਾਂ ਚਵਾਉਣਾ ਚਾਹੀਦਾ ਮੈਂ ਇਹਨੂੰ। ਬਾਕੀ ਰੇਟ ਅੱਜ ਬੜਾ ਜਾਇਜ਼ ਆ, ਠੀਕ ਆ ਜੀ, ਸਵਾ ਲੱਖ ਦੇ ਵਿੱਚੋਂ ਵੀ ਬਿਲਕੁਲ ਖੁੱਲੇ ਮਾਨਤਾਨ ਹੋਣਗੇ।
ਬਾਕੀ ਰਾਜ ਜੇ ਆਪਾਂ ਇਹਨਾਂ ਮੱਝਾਂ ਦੀ ਗੱਲ ਕਰੀਏ ਨਾ, ਤਾਂ ਕੋਈ ਰੇਟ ਨਹੀਂ ਇੰਨਾ ਕੁ ਜਿੰਨਾ ਕੁ ਆਪਾਂ ਇਹਨਾਂ ਦਾ ਕੀਤਾ।
ਆ ਬਿਲਕੁਲ ਜੀ ਬਿਲਕੁਲ।
ਡੇਅਰੀ ਪਰਪਸ ਨੂੰ ਦੋਵੇਂ ਵਧੀਆ।
ਲਓ ਵੀ ਇਹ ਕਰਮਾਂ ਦੀ ਆਪਦੀ ਥਾਂ ਤੇ, ਠੀਕ ਹੈ ਜੀ। ਜਿਹੜੇ ਮੇਰੇ ਭਰਾ ਖਿਡਾਰੀ ਨੇ, ਚਾਹੇ ਕਿਸੇ ਸ਼ੌਕੀਨ ਭਰਾ ਨੇ ਇੰਨਾ ਕੁ ਪੈਸਾ ਲਾ ਕੇ ਕੋਈ ਸੋਲਾਂ ਸਤਾਰਾਂ ਲੀਟਰ ਵਾਲਾ ਖਰੀਦਣਾ ਪਸ਼ੂ, ਜਿਹੜੇ ਵੀਰ ਕੋਈ ਨੌ ਦਸ, ਦਸ ਗਿਆਰਾਂ, ਦਸ ਨੌ ਕਿਲੋ ਵਾਲੇ ਪਸ਼ੂ ਨਾਰਮਲ ਖਰੀਦ ਰਹੇ ਆ, ਤੇ ਪਚੱਤਰ ਹਜ਼ਾਰ ਦਾ ਪੜਤਾ ਕੋਈ ਬਹੁਤਾ ਜ਼ਿਆਦਾ ਨਹੀਂਗਾ ਉਹ ਵੀ ਅੱਜ ਦੇ ਟਾਈਮ, ਠੀਕ ਹੈ ਜੀ। ਸੋ ਬਾਕੀ ਜਿਹੜੇ ਭਰਾ ਦਾ ਵਿਚਾਰ ਬਣਦਾ ਪਿਆ ਵੀ ਗਾਂ ਲੈ ਲਈਏ, ਤਕਰੀਬਨ ਕੋਈ ਪੰਜਾਹ ਪਚਵੰਜਾ ਹਜ਼ਾਰ ਲਾ ਕੇ, ਤੇ ਤਕਰੀਬਨ ਇਹ ਕਰਮਾਂ ਦੀਆਂ ਲਾਹੇਵੰਦ ਨੇ ਮੱਝਾਂ ਦੀਆਂ ਮੱਝਾਂ, ਠੀਕ ਹੈ ਜੀ। ਗਾਂ ਫੇਰ ਵੀ ਓਨੇ ਪੈਸਿਆਂ ਦੀਆਂ, ਠੀਕ ਆ। ਸੋ ਬਾਕੀ ਮੇਰਾ ਭਰਾ ਪਹਿਲ ਕਦਮੀ ਕਰ ਲਿਆ ਜੇ। ਨੰਬਰ ਆਪਾਂ ਵੀਰ ਹਰਵੇਲ ਦੇ ਲੈ ਲੈਂਦੇ ਆ, ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਕਰ ਦਿਆਂਗੇ। ਲੈ ਵੀ ਵੀਰ ਹਰਵੇਲ, ਬੋਲ ਇੱਕ ਨੰਬਰ ਵੀਰ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, ਨੌਂ ਨੌਂ ਜ਼ੀਰੋ ਛੇ ਤਿੰਨ ਅੱਠ ਦੋ ਜ਼ੀਰੋ ਦੋ ਪੰਜ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਅੱਜ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਹੋਣਗੇ ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।